ਦੱਸ ਕੇ।
ਮੇਰਾ ਨਾਮ ਵਰੁਣ ਸ਼ਰਮਾ ਹੈ ਜੀ।
ਵਰੁਣ ਜੀ, ਕੀ ਕਹਿਣਾ ਚਾਹੋਗੇ? ਭਾਰਤ ਤੇ ਪਾਕਿਸਤਾਨ ਦਾ ਮੈਚ ਹੈ, ਕਿੰਨੀਆਂ ਉਮੀਦਾਂ ਹੈਗੀਆਂ ਨੇ ਇਹ ਟੀਮ ਦੇ ਉੱਪਰ?
ਬਹੁਤ ਜ਼ਿਆਦਾ ਉਮੀਦਾਂ ਹੈ ਜੀ। ਜਿਵੇਂ ਆਪਾਂ ਦੋ ਹਜ਼ਾਰ ਸਤਾਰਾਂ ਦਾ ਫਾਈਨਲ ਹਾਰੇ ਹਾਂ ਜਿੱਥੇ, ਤੇ ਇਸ ਵਾਰ ਦਾ ਮੌਕਾ ਹੈ ਵੀ ਆਪਾਂ ਇਹਦਾ ਬਦਲਾ ਲਈਏ।
ਹੂੰ
ਤੇ ਵੈਸੇ ਵੀ ਆਈਸੀਸੀ ਟੂਰਨਾਮੈਂਟ 'ਚ ਇੰਡੀਆ ਹਮੇਸ਼ਾ ਤੋਂ ਅੱਗੇ ਰਹੀ ਹੈ ਪਾਕਿਸਤਾਨ ਤੋਂ, ਤੇ ਉਮੀਦ ਹੈ ਕਿ ਇਸ ਵਾਰੀ ਵੀ ਉਹ ਪੂਰਾ ਆਪਣਾ ਹੰਡਰਡ ਪਰਸੈਂਟ ਦੇਗੀ ਤੇ ਇੰਡੀਆ ਮੈਚ ਜਿੱਤੇਗੀ ਜ਼ਰੂਰ।
ਲੱਗਦਾ ਇੰਡੀਆ ਦੇ ਪਲੇਅਰ ਅੱਜ ਚੱਲਣਗੇ ਬਹੁਤ ਵਧੀਆ?
ਬਿਲਕੁਲ ਜੀ, ਸਾਰੇ ਫਾਰਮ 'ਚ ਨੇ। ਰੋਹਿਤ ਸ਼ਰਮਾ ਹੋ ਗਿਆ, ਸ਼ੁਭਮਨ ਗਿੱਲ ਲਾਸਟ ਇਨਿੰਗ 'ਚ ਸੈਂਚੁਰੀ ਕੀਤੀ ਹੈ, ਕੇ ਐਲ ਰਾਹੁਲ ਹੈ, ਹਾਰਦਿਕ ਪਾਂਡਿਆ ਨੇ, ਸਾਰੇ ਇਨਫਾਰਮ ਬੈਟਸਮੈਨ ਨੇ। ਪਾਕਿਸਤਾਨ ਦੀ ਡਿਸਐਡਵਾਂਟੇਜ ਇਹ ਹੈ ਕਿ ਫਖਰ ਜ਼ਮਾਨ ਉਹਨਾਂ ਦਾ ਜਿਹੜਾ ਹੈਗਾ ਓਪਨਰ, ਉਹ ਇੰਜਰਡ ਹੋ ਗਿਆ ਤੇ ਬਾਹਰ ਹੋ ਗਏ ਨੇ। ਉਹਨਾਂ ਵਾਸਤੇ ਥੋੜ੍ਹਾ ਜਿਹਾ ਮੁਸ਼ਕਲ ਹੋਏਗਾ ਮੈਚ ਨੂੰ ਬਚਾ ਪਾਉਣਾ।
ਪਰ ਲੱਗਦਾ ਕਿ
ਕਿਹਦੇ ਉੱਤੇ ਉਮੀਦਾਂ ਤੁਹਾਡੀਆਂ ਅੱਜ, ਕਿਹੜੇ ਪਲੇਅਰ ਤੇ ਉਮੀਦ?
ਵੇਖੋ ਜੀ, ਮੇਨ ਤਾਂ ਅਸੀਂ ਫੈਨ ਵਿਰਾਟ ਕੋਹਲੀ ਦੇ ਹਾਂ। ਪੂਰਾ ਅੱਜ ਉਮੀਦ ਹੈ ਕਿ ਵਿਰਾਟ ਕੋਹਲੀ ਅੱਜ ਸੈਂਚਰੀ ਮਾਰੇ, ਤੇ ਜਿਵੇਂ ਕਿ ਉਹ ਆਊਟ ਆਫ ਫਾਰਮ ਚੱਲਦੇ ਪਏ ਕੁਛ ਟਾਈਮ ਤੋਂ, ਤੇ ਆਪਣੇ ਫਾਰਮ 'ਚ ਵਾਪਸ ਆਉਣ।
ਲੱਗਦਾ ਕਿ ਜਿਸ ਜਗ੍ਹਾ 'ਤੇ ਖੜੇ, ਇੱਥੋਂ ਬੜੇ ਤਗੜੇ ਖਿਡਾਰੀ ਪਹੁੰਚੇ ਹੋਏ ਨੇ ਸਟੇਟ ਦੇ ਪੂਰੀ।
ਹਾਂਜੀ, ਬਿਲਕੁਲ ਜੀ। ਸਾਡੇ ਇੱਥੇ ਅਭਿਸ਼ੇਕ ਸ਼ਰਮਾ ਜੀ ਜਿਹੜੇ ਖੇਡਦੇ ਅ, ਆਪਣਾ ਟੀ ਟਵੰਟੀ ਦੇ ਮੇਨ ਬੈਟਸਮੈਨ ਓਪਨਰ, ਉਹ ਵੀ ਸਾਡੇ ਅੰਮ੍ਰਿਤਸਰ ਦੇ ਹੀ ਨੇ। ਹੋਰ ਵੀ ਬਹੁਤ ਸਾਰੇ ਪੰਜਾਬ 'ਚ, ਤੁਹਾਨੂੰ ਪਤਾ ਹੀ ਅੰਮ੍ਰਿਤਸਰ 'ਚੋਂ ਗਏ ਨੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਪਹੁੰਚੇ ਹੋਏ ਨੇ ਆਪਣੀ ਮਿਹਨਤ ਦੇ ਨਾਲ। ਤੇ ਉਮੀਦ ਹੈ ਕਿ ਇਸ ਗਰਾਊਂਡ ਨੇ ਜਿ- ਜਿੰਨੇ ਪਲੇਅਰ ਦਿੱਤੇ ਨੇ, ਹੋਰ ਵੀ ਦੇਵੇਗੀ ਜੀ।
ਕੋਈ ਖਿਡਾਰੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਫਿਰ?
ਮੈਸੇਜ ਬੈਸਟ ਆਫ ਲੱਕ ਹੀ ਹੈ ਜੀ ਸਾਰਿਆਂ ਨੂੰ, ਸਾਰਿਆਂ ਸਾਡੇ ਵੱਲੋਂ, ਤੇ ਬਹੁਤ ਸ਼ੁਭ ਕਾਮਨਾਵਾਂ ਤੇ thank you ਜੀ।
ਕੀ ਲੱਗਦਾ ਹੈ ਗੁਮਰਾਹ ਜੀ
ਪੰਜਾਬੀ। ਮੇਰਾ ਨਾਮ ਵਿਕਾਸ ਕੁਮਾਰ ਜੀ।
ਵਿਕਾਸ ਜੀ, ਇਹ ਭਾਰਤ ਤੇ ਪਾਕਿਸਤਾਨ ਦਾ ਮੈਚ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਇਸ ਮੈਚ ਨੂੰ?
ਬਹੁਤ ਵਧੀਆ ਮੈਚ ਹੈਗਾ ਜੀ, ਸਾਰਿਆਂ ਨੂੰ ਐਕਸਾਈਟਮੈਂਟ ਹੈਗੀ ਆ ਜੀ ਅੱਜ ਦੇ ਮੈਚ ਦੀ, ਅਤੇ ਇਹ ਬਹੁਤ ਹਾਈ ਵੋਲਟੇਜ ਮੈਚ ਜਾਏਗਾ ਜੀ ਸਾਰਿਆਂ ਨੂੰ। ਹਾਂਜੀ,
ਆਪਣਾ ਭਾਰਤ ਦੇ ਪਲੇਅਰਾਂ ਨੂੰ ਕਿਸ ਤਰ੍ਹਾਂ ਦੇ ਪ੍ਰਦਰਸ਼ਨ ਦੀ ਉਮੀਦ ਰੱਖਦੇ ਹੋ?
ਬਹੁਤ ਵਧੀਆ ਜੀ। ਸਾਡਾ ਵਿਰਾਟ ਕੋਹਲੀ ਜਿਹੜਾ ਹੈਗਾ ਆ, ਪਿਛਲੀ ਵਾਰੀ ਉਹਨਾਂ ਨੇ ਫਿਫਟੀ ਬਣਾਈ ਸੀ ਅਤੇ ਇਸ ਵਾਰ ਹੋਰ ਮਤਲਬ ਕਿ ਉਹਨਾਂ ਨੂੰ ਫਿਰ ਦੁਬਾਰਾ ਹੁਣ ਤੁਹਾਨੂੰ ਪਤਾ ਆ ਅੱਜ ਕੱਲ੍ਹ ਜੋ ਵੀ ਹੁੰਦਾ, ਜਿਹੜਾ ਕਹਿੰਦੇ ਨਾ ਬੜੇ ਬੜੇ ਵੱਡੇ ਵੱਡੇ ਖਿਡਾਰੀ ਕਹਿ ਗਏ ਆ ਕਿ ਜੇ ਤੁਸੀਂ ਵਿਰਾਟ ਕੋਹਲੀ ਦੀ ਫੋਰਮ ਵਾਪਸ ਲਿਆਉਣੀ ਆ ਤਾਂ ਇੰਡੀਆ ਅਤੇ ਪਾਕਿਸਤਾਨ ਦਾ ਮੈਚ ਕਰਾ ਦਿਓ ਜੀ, ਅਤੇ ਉਹਦੇ ਨਾਲ ਹੁਣ ਵੇਖੋ ਸਾਨੂੰ ਹੋਪ ਹੈਗੀ ਸਾਡਾ ਵਿਰਾਟ ਕੋਹਲੀ ਚੱਲੇਗਾ ਜੀ।
ਕਿਸ ਤਰ੍ਹਾਂ ਦਾ ਮੈਚ ਦੇ ਵਿੱਚ ਜਿਹੜਾ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਮੈਚ ਦਾ ਕਰੇਜ਼ ਕਿਸ ਤਰ੍ਹਾਂ ਦੇਖਣ ਨੂੰ ਮਿਲਦਾ?
ਕਰੇਜ਼ ਤਾਂ ਬਹੁਤ ਜ਼ਿਆਦਾ ਹੈਗਾ ਜੀ, ਅਤੇ ਪਾਕਿਸਤਾਨ ਵਾਲੇ ਕਹਿੰਦੇ ਹੋਣੇ ਕਿ ਹਾਂ ਆਹੀ ਜਿੱਤੀਏ, ਅਤੇ ਇੰਡੀਆ ਵਾਲੇ ਤੁਹਾਨੂੰ ਪਤਾ ਹੀ ਆ ਸਾਡਾ ਇੰਡੀਆ ਜਿਹਦਾ ਉਹਨੂੰ ਉਹਨਾਂ ਦੇ ਬੜੇ ਚਾਂਸ ਜ਼ਿਆਦਾ ਹੈਗੇ, ਕਿਉਂਕਿ ਉਹਨਾਂ ਦਾ ਮੇਨ ਜਿਹੜਾ ਬ ਬੈਟਸਮੈਨ ਹੈਗਾ ਫਖਰ ਜ਼ਮਾਨ, ਉਹ ਇੰਜਰਡ ਹੋ ਗਿਆ। ਉਹਦੇ ਨਾਲ ਵੀ ਸਾਡਾ ਜਿਹੜਾ ਇੰਡੀਆ ਨੂੰ ਬਹੁਤ ਜ਼ਿਆਦਾ ਮਤਲਬ ਕਿ ਚਾਂਸ ਜ਼ਿਆਦਾ ਬਣ ਗਏ ਜਿੱਤਣ ਦੇ ਜੀ। ਅਤੇ ਤੁਹਾਨੂੰ ਪਤਾ ਆ ਜਿਹੜਾ ਰੋਹਿਤ ਸ਼ਰਮਾ ਹੈਗਾ, ਉਹ ਵੈਸੇ ਹਿੱਟਮੈਨ ਦੇ ਨਾਂ 'ਤੇ ਜਾਣਿਆ ਜਾਂਦਾ ਆ। ਜੇ ਉਹ ਚੱਲ ਪਿਆ ਤਾਂ ਫਿਰ ਤਾਂ ਤੁਹਾਨੂੰ ਤੁਹਾਨੂੰ ਪਤਾ ਹੀ ਆ ਪਾਕਿਸਤਾਨ ਦੀ ਖੈਰ ਨਹੀਂ ਹੈਗੀ ਆ।
ਸ਼ਰਮਾ ਬਾਊ ਜੀ ਨੂੰ ਆਵਾਜ਼ ਦੇਣਾ ਜਰਾ।
ਲੱਗਦਾ ਅੱਜ ਇੰਡੀਆ ਬੱਲੇ ਬੱਲੇ ਕਰਾਏਗੀ?
ਪੂਰੀ ਬੱਲੇ ਬੱਲੇ ਜੀ, ਪੂਰੀ ਬੱਲੇ ਬੱਲੇ। ਇੰਡੀਆ ਦੀ ਤਾਂ ਬਹੁਤ ਬੱਲੇ ਬੱਲੇ ਹੋਏਗੀ ਜੀ। ਅਸੀਂ ਚਾਹੁੰਦੇ ਹਾਂ ਕਿ ਇੰਡੀਆ ਜਿੱਤੇ, ਕਿਉਂਕਿ ਕਿਉਂਕਿ ਜ- ਜਿਹੜਾ ਜਿਹੜਾ ਇਹ ਜਿਹੜਾ ਇਹ ਮੈਚ ਜੇ ਇੰਡੀਆ ਨੇ ਜਿੱਤ ਲਿਆ ਨਾ, ਤੇ ਚੈਂਪੀਅਨ ਟਰੋਫੀ ਤੇ ਸਿੱਧੀ ਜਿਹੜੀ ਪਾਕਿਸਤਾਨ ਹੈਗੀ ਉਹ ਬਾਹਰ ਹੈਗੀ ਆ।
ਇੰਡੀਆ ਮੈਚ ਜਿੱਤੇ।
ਜੇ ਜਿਹੜਾ ਪਾਕਿਸਤਾਨ ਵੀ ਚਾਹੁੰਦਾ ਕਿ ਅਸੀਂ ਇਹ ਮੈਚ ਜਿੱਤੀਏ, ਜੇ ਆਪਾਂ ਇਸ ਮਤਲਬ ਕਿ ਚੈਂਪੀਅਨ ਟਰੋਫੀ ਦੇ ਵਿੱਚ ਬਰਕਰਾਰ ਰਹਿਣਾ ਚਾਹੁੰਦੇ ਹਾਂ ਤੇ ਤਾਂ ਹਾਂਜੀ।
ਇੰਡੀਆ ਜਿੱਤੇਗਾ ਤਾਂ ਇੰਜੋਏ ਕਰ ਜਾ ਕੀਤਾ ਜੀ।
ਬਹੁਤ ਵਧੀਆ ਜੀ, ਆਪਾਂ ਤਾਂ ਪੂਰਾ ਇੰਜੋਏ ਕਰਾਂਗੇ ਜੀ, ਬਹੁਤ ਬੱਲੇ ਬੱਲੇ ਹੋ ਜਾਏਗੀ ਸਾਡੀ ਆ ਤਾਂ ਭਾਰਤ ਜੇ ਜਿੱਤੇਗਾ ਜੀ।